ਨੈਕਸਟ ਚੈਨਲ ਦੇ ਵਿੱਚ ਸਵਾਗਤ ਹੈਗਾ ਵਾ। ਬਾਬਾ ਸਾਹਿਬ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਤੁਸੀਂ ਕਾਫੀ ਜਿਹੜੇ ਇਸ ਮਿਸ਼ਨ ਨਾਲ ਜੁੜੇ ਹੋਏ ਹੈਗੇ ਆ ਔਰ ਕਾਫੀ ਜਿਹੜੇ ਨੌਜਵਾਨ ਪੀੜ੍ਹੀ ਨੂੰ ਇਹਨਾਂ ਦੇ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਤੇ ਚੱਲਦੇ ਆ, ਉਹਨਾਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਹੋ।
ਪਹਿਲਾਂ ਸਾਰਿਆਂ ਤੋਂ ਪਹਿਲਾਂ ਤਾਂ ਜੀ ਜੈ ਭੀਮ, ਜੈ ਭਾਰਤ।
ਜੀ।
ਮੇਰੇ ਵੱਲੋਂ ਜੀ ਸ਼ਰਧਾਂਜਲੀ ਫੁੱਲਾਂ ਦੀ ਮੈਂ ਭੇਟ ਕਰਦਾ ਬਾਬਾ ਸਾਹਿਬ ਜੀ ਨੂੰ।
ਜੀ।
ਬਾਬਾ ਜੀ ਦੀ ਸੋਚ ਤੇ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਜੀ। ਇਹਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਇਹਨੇ ਵਿੱਦਿਆ ਦੇ ਵਿੱਚ ਵੀ ਬਹੁਤ ਯੋਗਦਾਨ ਪਾਇਆ। ਪੜ੍ਹਨਾ ਲਿਖਣਾ ਚਾਹੀਦਾ, ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਰਹਿਣਾ ਚਾਹੀਦਾ।
ਜੀ।
ਮੈਂ ਫੇਰ ਇਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਫੁੱਲਾਂ ਦੇ ਨਾਲ ਬਾਬਾ ਸਾਹਿਬ ਜੀ ਨੂੰ।
ਤੁਸੀਂ ਦੂਰ ਜੀ, ਆਪਣੇ ਇਲਾਕੇ ਦੇ ਨਾਲ ਨਾਲ ਤੁਸੀਂ ਸ਼ਾਹਕੋਟ ਤੱਕ, ਹੋਰ ਬਹੁਤ ਦੂਰ ਦੂਰ ਤੱਕ ਬਾਬਾ ਸਾਹਿਬ ਜੀ ਜਿਹੜੇ ਮਿਸ਼ਨ ਤੇ ਜਿਹੜਾ ਤੁਸੀਂ ਇਹਨਾਂ ਦੀ ਸਟੇਸ਼ਨਰੀ ਵੰਡੀ ਸੀ ਬੱਚਿਆਂ ਨੂੰ ਸਕੂਲਾਂ ਵਿੱਚ, ਕਾਫੀ ਊੜਾ ਆੜੇ ਦੀ ਫੱਟੀਆਂ ਵੰਡੀਆਂ।
ਵੀ ਕਰਦਾ ਜੀ। ਹਾਂਜੀ। ਮੈਂ ਤਾਂ ਇਹ ਕਹਿੰਦਾ ਜੀ, ਸਾਰੇ ਪੜ੍ਹਨਗੇ ਬੱਚੇ ਤਾਂ ਹੀ ਦੱਸਣ ਡਿਆ ਜੀ। ਬਾਬਾ ਸਾਹਿਬ ਜੀ ਦੀ ਸੋਚ ਤੇ ਪਹਿਰਾ ਦੇ ਕੇ ਚੱਲਣਾ ਚਾਹੀਦਾ ਕਿ ਉਹ ਵੋਟ ਦਾ ਅਧਿਕਾਰ ਨਹੀਂ ਲੈ ਕੇ ਦਿੱਤਾ। ਇਹ ਸੰਵਿਧਾਨ ਲਿਖਿਆ ਜੀ, ਜਿੰਨਾ ਇਹ ਪੜ੍ਹੇ ਸੀਗੇ, ਇੰਗਲੈਂਡ ਜਾ ਕੇ ਪੜ੍ਹੇ ਆ, ਕਿੰਨੀਆਂ ਡਿਗਰੀਆਂ ਸੀ ਇਹਨਾਂ ਕੋਲ, ਅੰਤ ਹਿਸਾਬ ਨਹੀਂ ਜੀ, ਜਿੰਨੀਆਂ ਡਿਗਰੀਆਂ ਸੀ। ਸਾਰਿਆਂ ਨੂੰ ਇੱਦਾਂ ਪੜ੍ਹੂਗੇ ਤੇ ਕਿਸੇ ਸਿਫਾਰਸ਼ ਦੀ ਲੋੜ ਨਹੀਂ, ਆਪੇ ਹੀ ਨੌਕਰੀਆਂ ਮਿਲ ਜਾਣੀਆਂ ਜੀ।
ਜੀ, ਸੋ ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡੇ ਯਤਨ ਜਿਹੜੇ ਅਜਿਹੇ ਜਾਰੀ
ਇੱਦਾਂ ਹੀ ਰਵਾਂਗੇ ਜੀ, ਯਤਨ ਇੱਦਾਂ ਹੀ ਰੱਖਾਂਗੇ ਜੀ ਸਾਰਿਆਂ ਨੂੰ। ਪਰ ਮੈਂ ਸਾਰਿਆਂ ਨੂੰ ਚੁੱਭ ਵੀ ਰਿਹਾ ਜੀ, ਕਹਿੰਦੇ ਨੇਕਾ ਇਕੱਲਾ ਹੀ ਫਸਾਦ ਪਾਉਂਦਾ, ਪਰ ਮੈਂ ਕਿਸੇ ਨਾਲ ਕੋਈ ਫਸਾਦ ਨਹੀਂ ਪਾਉਂਦਾ ਜੀ, ਮੈਂ ਸਾਰੇ ਧਰਮਾਂ ਦੇ ਨਾਲ ਆ ਜੀ।
ਜੀ, ਸੋ ਬਾਬਾ ਸਾਹਿਬ ਜੀ ਸਮਾਗਮ ਜਿਹੜੇ ਹੁਣ ਮਨਾਏ ਜਾਣਗੇ ਆਉਣ ਵਾਲੇ ਸਮੇਂ ਵਿੱਚ, ਉਹ 'ਚ ਤੁਸੀਂ ਯੋਗਦਾਨ?
ਹਾਂਜੀ, ਪਾਉਂਦੇ ਰਹਿੰਦੇ ਜੀ, ਉੱਥੇ ਹਰ ਵੇਲੇ ਜਾਵਾਂਗੇ ਜੀ।
ਜੀ, ਸੋ ਜਿਹੜੀ ਪਿੰਡ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੀ ਅਪੀਲ ਹੈ?
ਇਹਨਾਂ ਨੂੰ ਇਹ ਕਹਿੰਦੇ ਜੀ, ਨਸ਼ੇ ਤੋਂ ਰਹਿਤ ਰੱਖੋ, ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਓ, ਇਕੱਠੇ ਸਾਰੀਆਂ ਜਾਤਾਂ ਤੋਂ ਪ੍ਰੋਗਰਾਮ ਵੀ ਸਾਰੇ ਇਕੱਠੇ ਮਨਾਓ ਤੇ ਵਿੱਦਿਆ ਪੜ੍ਹੋ, ਨਸ਼ਾ ਨਾ ਕਰੋ ਤੇ ਕੋਈ ਖੇਡਾਂ ਵੱਲ ਧਿਆਨ ਦਿਓ। ਕਿਸੇ ਨੂੰ ਖੇਡਾਂ ਦੇ ਸਮਾਨ ਦੀ ਕੋਈ ਲੋੜ ਹੈ ਤਾਂ ਮੈਨੂੰ ਯਾਦ ਕਰਨ ਜੀ। ਹੁਣ ਵੀ ਮੈਂ ਸ਼ਾਹਕੋਟ ਜਾ ਕੇ ਟੂਰਨਾਮੈਂਟ ਲੇਡੀਜ਼ ਬੱਚਿਆਂ ਦੇ ਨਾਲ ਜਾ ਕੇ ਯੋਗਦਾਨ ਪਾ ਕੇ ਆਏ ਹਾਂ।
ਜੀ, ਗੱਲਬਾਤ ਕਰ।